ਵੀਰੇ, ਡਿਜ਼ਾਇਰ ਦੀ ਚਾਬੀ ਕਿਹੜੀ ਇਹਨਾਂ ਚੋਂ?
ਚਾਬੀ ਤੋਂ ਕੀ ਕਰਾਉਣਾ ਤੁਸੀਂ?
ਉਹ ਗੱਡੀ ਦਿਖਾਵਾਂ ਬਾਈਆਂ ਨੂੰ।
ਗੱਡੀ ਖੜੀ ਹੈ, ਗੱਡੀ ਦੇਖੋ, ਜਿਹਨੂੰ ਮਰਜ਼ੀ ਗੱਡੀ ਦਿਖਾਓ, ਖੁੱਲੀ ਪਈ ਹੈ ਗੱਡੀ,
ਆ ਖੁੱਲੀ ਖੜਾ ਕੇ ਪਹਿਲੀ ਲੈ ਵੀ ਗੱਡੀ ਬਈ ਖੁੱਲੀ ਪਈ ਆ ਮਿੱਤਰੋ, ਡਿਜ਼ਾਇਰ ਕਾਰ। ਉਹਨਾਂ ਦਾ ਰੇਟ ਸੁਣਿਓ ਤੁਸੀਂ, ਰੇਟ ਸਾਰੇ ਪੰਜਾਬ ਤੋਂ ਸਸਤਾ ਰੇਟ ਹੈ।
ਸਸਤਾ
ਤੇ ਬਈ ਅਲਾਏ ਲੂਏ ਚਾਲੀ ਪੰਜਾਹ ਹਜ਼ਾਰ ਲੱਗੇ ਹੋਏ ਨੇ। ਕੰਡੀਸ਼ਨ ਚੈੱਕ ਕਰ ਲਓ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਆ। ਚੱਲੀ ਕਿੰਨੀ ਕੋਈ ਆ ਇਹ?
ਚੱਲੀ ਹੋਈ ਹੈ ਜੀ ਇਹ ਲੱਖ ਦੇ ਕਰੀਬ।
ਲੱਖ ਦੇ ਕਰੀਬ। ਡੀਜ਼ਲ ਦੀ ਕਾਰ ਹੈ?
ਹਾਂਜੀ, ਡੀਜ਼ਲ ਦੀ ਕਾਰ ਹੈਗੀ, ਵੀ ਡੀ ਆਈ, ਇਹ ਜ਼ੈਡ ਡੀ ਆਈ ਮੰਨ ਕੇ ਚੱਲ ਲਓ, ਵੀ ਡੀ ਆਈ ਪਲੱਸ ਹੈ।
ਡੀਜ਼ਲ ਦੀ ਕਾਰ ਹੈ ਬਾਈ, ਠੀਕ ਹੈ, ਪਲੱਸ ਹੈ, ਠੀਕ ਹੈ।
ਹਾਂ, ਫੰਕਸ਼ਨ ਸਾਰੇ ਵੀ ਡੀ ਜ਼ੈਡ ਡੀ ਆਈ ਵਾਲੇ ਨੇ।
ਵਧੀਆ ਕਾਰ ਪਈ ਆ ਬਾਈ, ਜੇ ਕਿਸੇ ਨਾਲ ਕਾਰ ਲੈਣੀ ਆ ਸਿੱਧੂ ਕਾਰ ਬਾਜ਼ਾਰ ਬੜਬਰ ਤੇ ਆ ਜਾਓ। ਤੇ ਕਾਰ ਦਾ ਰੇਟ ਕਿੰਨਾ?
ਹਾਂਜੀ, ਕਾਰ ਦੇ ਦਾਂਗੇ ਆਪਾਂ ਇਹ ਤਿੰਨ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ,
ਚਾਰ ਲੱਖ ਤੇ ਪੈਂਤੀ ਹਜ਼ਾਰ ਦੀ, ਸਤਾਰਾਂ ਬਟੇ ਅਠਾਰਾਂ ਮਾਡਲ ਬਾਈ।
ਅਠਾਰਾਂ। ਹਾਂਜੀ,
ਰੇਟ ਬਹੁਤ ਜਾਇਜ਼ ਆ, ਛੇਤੀ ਡੀਲ ਗ੍ਰੈਬ ਕਰ ਲਓ। ਇਹ ਰੇਟ 'ਚ ਕਾਰ ਨਹੀਂ ਮਿਲਣੀ ਸਾਰੇ ਪੰਜਾਬ 'ਚ ਕਿਤੇ ਪਾਸੋਂ, ਪੰਜ ਲੱਖ ਤੋਂ ਪਲੱਸ ਸ਼ਾਇਦ ਮਿਲਦੀ ਹੈ ਕਾਰ, ਹਨਾ ਬਾਈ?
ਪੰਜ ਲੱਖ ਤੋਂ ਪਲੱਸ ਚੱਲਦੀ ਹੈ ਰੇਟ।
ਤੇ ਆਹ ਰੇਟ ਹੈਗਾ ਆਪਣਾ ਚਾਰ ਲੱਖ ਤੇ ਪੈਂਤੀ ਹਜ਼ਾਰ। ਹੋਰ ਵੀ ਬਹੁਤ ਕਾਰਾਂ ਨੇ ਗੁਰੂ, ਕੈਮਰਾ ਕਾ ਵਰਨਾ ਖੜੀ ਹੈਗੀ, ਉਧਰ ਵਰਨਾ ਖੜੀ ਆ ਦੋ ਪਚਵੰਜਾ ਦੀ ਬਈ, ਇੱਕੋ ਖੜੀ ਆ, ਐਕਸੈਂਟ ਖੜੀ ਆ, ਸਿਆਜ਼ਾਂ ਖੜੀਆਂ, ਆਲਟੋ ਖੜੀ ਆ। ਕੋਈ ਵੀ ਕਾਰ ਅਗਰ ਲੈਣੀ ਆ ਛੇਤੀ ਆ ਜਾਓ ਸਿੱਧੂ ਕਾਰ ਬਾਜ਼ਾਰ ਬੜਬਰ ਬਾਈ।
ਬੜਾ ਬੜਾ।